ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਮੁੱਚੀ ਨੌਜਵਾਨ ਸੇਵਾ ਸੁਸਾਇਟੀ, ਪ੍ਰਬੰਧਕ ਕਮੇਟੀ ਰਘੁਨਾਥ ਮੰਦਿਰ ਦਾ, ਜਿਨ੍ਹਾਂ ਨੇ ਐਡਾ ਸੋਹਣਾ ਉਪਰਾਲਾ ਕੀਤਾ ਵਾ। ਅੱਜ ਇਹਨਾਂ ਵੱਲੋਂ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ, ਸ਼ਹੀਦ ਰਾਜਗੁਰੂ ਜੀ ਦੀ ਯਾਦ ਵਿੱਚ ਤੀਜਾ ਖੂਨਦਾਨ ਕੈਂਪ ਲਗਾਇਆ ਵਾ। ਇਹ ਵੀਰ ਹਰ ਸਾਲ ਬਹੁਤ ਵੱਡੀ ਗਿਣਤੀ ਵਿੱਚ ਇਦਾਂ ਬਲੱਡ ਯੂਨਿਟ ਇਕੱਠੇ ਕਰਕੇ ਬਲੱਡ ਬੈਂਕ ਵਿੱਚ ਜਮ੍ਹਾਂ ਕਰਵਾਉਂਦੇ ਨੇ। ਇਹਨਾਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਵਾ, ਸ਼ਲਾਘਾਯੋਗ ਉਪਰਾਲਾ ਵਾ। ਅਸੀਂ ਅੱਜ ਵਡਭਾਗੀ ਸਮਝਦੇ ਆਪਣੇ ਆਪ ਨੂੰ, ਇਹਨਾਂ ਨੇ ਸਾਨੂੰ ਇੰਨੀ ਸੁਚੇਤਤਾ ਦਿੱਤੀ ਹੈ ਕਿ ਸਾਨੂੰ ਮੁੱਖ ਮਹਿਮਾਨ ਵੱਲੋਂ ਇੱਥੇ ਸ਼ਮੂਲੀਅਤ ਕਰਨ ਲਈ ਸੱਦਾ ਦਿੱਤਾ ਵਾ। ਅਸੀਂ ਇੰਨੇ ਯੋਗ ਨਹੀਂ ਹੈਗੇ, ਪਰ ਭਰਾਵਾਂ ਦਾ ਪਿਆਰ ਹੈ ਜੀ, ਸਾਰੇ ਵੀਰ ਸਹਿਯੋਗ ਕਰਦੇ ਸਾਨੂੰ ਸਾਡੇ ਕਾਰਜਾਂ ਵਿੱਚ। ਅਸੀਂ ਬਹੁਤ ਹੀ ਧੰਨਵਾਦੀ ਹਾਂ ਇਸ ਟੀਮ ਦੇ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਵਾ ਤੇ ਸ਼ਹੀਦਾਂ ਦੀ ਸੋਚ ਨੂੰ ਸਲਾਮ ਆ ਉਹਨਾਂ ਨੂੰ, ਮੁੱਖ ਰੱਖਦੇ ਇਹਨਾਂ ਨੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ। ਵੇਖੋ ਜੀ, ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਇਹ ਸਾਰੇ ਇੱਥੇ ਜਿਹੜੇ ਪਹੁੰਚੇ, ਤਕਰੀਬਨ 90% ਸਾਰੇ ਨੌਜਵਾਨ ਹੀ ਹੈ ਜੀ। ਇਹ ਸਾਡੇ ਧਾਰੀਵਾਲ ਦੀ ਇੱਕ ਬੜੀ ਵੱਡੀ ਮਿਸਾਲ ਆ, ਉਹਨਾਂ ਨੇ ਇੱਕ ਪੇਸ਼ ਕੀਤੀ ਹੈ ਕਿ ਨੌਜਵਾਨ ਕੱਲਾ ਨਸ਼ਿਆਂ 'ਚ ਜਾਂ ਕੋਈ ਹੋਰ ਕੰਮਾਂ 'ਚ ਨਹੀਂ ਗਰਕਿਆ, ਇਦਾਂ ਦੇ ਸਮਾਜਿਕ ਕਾਰਜਾਂ ਵਿੱਚ ਹੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾ। ਤੇ ਸਾਡੇ ਸਾਰੇ ਧਾਰੀਵਾਲ ਦੇ ਨੌਜਵਾਨਾਂ ਨੂੰ ਸਲਾਮ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਸਾਡੇ ਵੀਰ ਇੱਥੇ ਪਹੁੰਚੇ ਨੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਅੱਜ 23 ਤਰੀਕ ਆ, ਸਾਡੇ ਸ਼ਹੀਦਾਂ ਦਾ ਦਿਨ ਨੂੰ ਯਾਦ ਤਾਜ਼ਾ ਰੱਖਣ ਵਾਸਤੇ ਰਾਜਗੁਰੂ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਤੇ ਸੁਖਦੇਵ ਜੀ ਦੀ, ਇਹਨਾਂ ਦੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਸਾਡੀ ਇੱਥੇ ਨੌਜਵਾਨ ਭਗਤ ਸਿੰਘ ਸੁਸਾਇਟੀ ਆ, ਜਿਹਦੇ ਵਿੱਚ ਜੈਨਸ ਮਹਾਜਨ ਜੀ ਇਹਨਾਂ ਦੇ ਪ੍ਰਧਾਨ ਨੇ, ਮਨੀ ਜੀ, ਪੁਰੀ ਸਾਹਿਬ, ਨੰਦਾ ਸਾਹਿਬ, ਭਾਗ ਸਿੰਘ ਜੀ, ਇਹ ਸਾਰੀ ਯੂਥ ਧਾਰੀਵਾਲ ਦੀ ਬਹੁਤ ਹੀ ਅੱਛੇ ਨੇਕ ਲੜਕੇ ਨੇ, ਜਿਨ੍ਹਾਂ ਨੇ ਇਹ ਤੀਸਰੇ ਵਾਰੀ ਧਾਰੀਵਾਲ ਦੇ ਵਿੱਚ ਖੂਨਦਾਨ ਕੈਂਪ ਲਵਾਇਆ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹ ਬੱਚਿਆਂ ਦੀ ਸੋਚ ਬੜੀ ਅੱਛੀ ਆ, ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਹ ਬੜਾ ਅੱਛਾ ਉਪਰਾਲਾ ਕੀਤਾ ਵਾ। ਘੱਟ ਤੋਂ ਘੱਟ ਵੀ ਅੱਜ ਮੇਰੇ ਖਿਆਲ 100 ਕੁ ਬੰਦੇ ਨੇ ਅੱਜ ਖੂਨਦਾਨ ਕਰਨਾ ਵਾ। ਇਹਦੇ ਨਾਲ ਵਧੀਆ ਮੈਂ ਕਹਿੰਦਾ ਵੀ ਕੋਈ ਉਪਰਾਲਾ ਨਹੀਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ। ਮੈਂ ਵਾਰੇ-ਵਾਰੇ ਜਾਵਾਂਗੇ ਸਭਾ ਤੇ ਇਹ ਬੱਚਿਆਂ ਦੇ, ਜਿਨ੍ਹਾਂ ਨੇ ਅੱਜ ਇਹ ਬਹੁਤ ਵਧੀਆ ਉਪਰਾਲਾ ਕੀਤਾ, ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਬਲੱਡ ਕੈਂਪ ਲਾਇਆ ਵਾ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੈ ਸ਼੍ਰੀ ਰਾਮ।
ਅੱਜ ਸਾਡੇ ਵੱਲੋਂ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਤੀਜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ। ਤੁਸੀਂ ਦੇਖ ਰਹੇ ਜੇ, ਇਸ ਕੈਂਪ ਵਿੱਚ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾ ਰਿਹਾ ਵਾ। ਸਭ ਤੋਂ ਪਹਿਲੇ ਅਸੀਂ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਸ਼੍ਰੀ ਪੰਕਜ ਜੀ, ਜੋ ਮਾਨਵਤਾ ਦੀ ਸੇਵਾ ਲੇਹਲ ਤੋਂ ਸਾਡੇ ਵਿੱਚ ਆਏ ਆ। ਅਸੀਂ ਆਪਣੇ ਮੁੱਖ ਮਹਿਮਾਨ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਇੱਥੇ ਆ ਕੇ ਸਾਡੇ ਇਸ ਕੈਂਪ ਨੂੰ ਸਫਲ ਬਣਾਇਆ ਵਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਪਾਰਟੀਆਂ ਦਾ ਵੀ ਸਾਨੂੰ ਸਹਿਯੋਗ ਰਿਹਾ ਵਾ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਡੀ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਬੁਰੇ ਆਦਤਾਂ ਨੂੰ ਛੱਡ ਕੇ ਸਾਡੇ ਇਸ ਚੰਗੇ ਕੰਮ ਵਿੱਚ ਸਹਿਯੋਗ ਕਰਨ, ਤਾਂ ਕਿ ਅਸੀਂ ਵੱਧ ਤੋਂ ਵੱਧ ਸ਼ਹਿਰ ਨੂੰ, ਆਪਣੇ ਧਾਰੀਵਾਲ ਨੂੰ ਵੀ ਚੰਗੀ ਜਗ੍ਹਾ ਲੈ ਕੇ ਜਾਈਏ, ਆਪਣੇ ਧਾਰੀਵਾਲ ਦਾ ਨਾਮ ਰੋਸ਼ਨ ਕਰ ਸਕੀਏ ਅਤੇ ਬਹੁਤ ਸਾਰੀ ਸੇਵਾਵਾਂ, ਜਿੱਦਾਂ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹਨਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੀਏ, ਜਿੰਨਾ ਆਪਸੀ ਭਾਈਚਾਰਕ ਦੇ ਸਾਂਝ ਬਣੀ ਰਹੇ। ਧੰਨਵਾਦ।